ਇਹ ਜੀ ਗਰੀਬ ਮਜ਼ਦੂਰ ਪਰਿਵਾਰ ਆ, ਰਮਦਿੱਤੇ ਵਾਲੇ ਚੌਂਕ ਚੋਂ ਆਇਆ ਸੀ ਆਪਦੀ ਘਰ ਵਾਲੀ ਦਾ ਆਪਰੇਸ਼ਨ ਕਰਾਉਣ। ਸਾਰੀ 27 28 ਸਾਲ ਉਮਰ ਆ ਉਹ ਕੁੜੀ ਦੀ। ਇਹਨਾਂ ਨੂੰ ਐ ਸੀ ਵੀ ਬਾਹਰ 20 25 ਹਜ਼ਾਰ ਲੱਗਦਾ, ਇੱਥੇ 5-4 ਹਜ਼ਾਰ ਨਾਲ ਸਰਜੂ। ਹਾਲਤ ਇਹ ਹੈ ਵੀ ਡਾਕਟਰ ਪ੍ਰਵੀਨ, ਇਹਨੇ ਪਹਿਲਾਂ ਵੀ ਬਹੁਤ ਸਾਰੀਆਂ ਇਹਦੀਆਂ ਕੰਪਲੇਂਟਾਂ ਨੇ, ਬਹੁਤ ਸਾਰੇ ਗਲਤ ਆਪਰੇਸ਼ਨ ਕੀਤੇ ਨੇ। ਪਿੱਤੇ ਦੀ ਥਾਂ ਤੇ ਉਹਦੀ ਮਤਲਬ ਜਿਹੜੀ ਲਿਵਰ ਨੂੰ ਜਾਂਦੀ ਸੀ ਨਾੜ, ਉਹ ਕੱਟਤੀ। ਉਹ ਕੁੜੀ ਇੰਨੀ ਸੀਰੀਅਸ, ਇਹਨਾਂ ਨੇ ਛੁੱਟੀ ਦੇ ਕੇ ਘਰ ਨੂੰ ਤੋਰਤਾ, ਉਹਦਾ ਦਰਦ ਵੱਧ ਗਿਆ, ਉਹ ਬਠਿੰਡੇ ਦਾਖਲ ਆ। ਹੁਣ 1.5 ਲੱਖ ਰੁਪਈਆ ਉੱਥੇ ਲੱਗੂਗਾ, ਮੁੜ ਕੇ ਠੀਕ ਹੁੰਦੀ ਆ ਕਿੰਨੀ ਹੁੰਦੀ ਆ, ਇਹ ਗਾਹਾਂ ਨੂੰ ਆਪਰੇਸ਼ਨ ਤੋਂ ਬਾਅਦ ਪਤਾ ਲੱਗੂ। ਇਹ ਮਿਲਣ ਆਏ, ਕਿਸੇ ਨੇ ਗੱਲ ਨਹੀਂ ਸੁਣੀ। ਇੱਥੇ ਐਸਐਮਓ 2 ਦਿਨਾਂ ਦਾ ਛੁੱਟੀ ਤੇ ਆ, ਸੀਐਮਓ ਛੁੱਟੀ ਤੇ ਆ, ਕੋਈ ਪ੍ਰਸ਼ਾਸਨ ਗੱਲ ਸੁਣਨ ਨੂੰ ਤਿਆਰ ਨਹੀਂ। ਹਾਲਤ ਇਹ ਆ ਵੀ ਜਿਹੜਾ ਇਹ ਭਗਵੰਤ ਮਾਨ ਨਾਅਰੇ ਲਾਉਂਦਾ ਵੀ ਮੈਂ ਸਿਹਤ ਕ੍ਰਾਂਤੀ ਕਰਤੀ, ਮੈਂ ਐਜੂਕੇਸ਼ਨ 'ਚ ਕ੍ਰਾਂਤੀ ਕਰਤੀ, ਸਿਵਲ ਹਸਪਤਾਲ 250 ਪਿੰਡਾਂ ਦਾ ਇੱਕ ਹਸਪਤਾਲ ਆ, ਇੱਥੇ ਨਾ ਡਾਕਟਰ ਨੇ ਨਾ ਵੈਂਟੀਲੇਟਰ ਤੇ ਕਿਸੇ ਦਾ ਐਕਸੀਡੈਂਟ ਹੋ ਜੇ, ਮਤਲਬ ਵੀ ਵੈਂਟੀਲੇਟਰ ਚਲਾਉਣ ਵਾਲਾ ਡਾਕਟਰ ਨਹੀਂ, ਵੈਂਟੀਲੇਟਰ ਪਏ ਨੇ ਤੇ ਕੋਈ ਚੱਜ ਦਾ ਡਾਕਟਰ ਨਹੀਂ, ਨਰਸਾਂ ਘੱਟ ਨੇ, ਸਟਾਫ ਘੱਟ ਆ, ਕਲਾਸ 4 ਘੱਟ ਨੇ ਤੇ ਕੋਲੇ ਮਤਲਬ ਇੱਥੋਂ ਦਾ ਜਿਹੜਾ ਐਮਐਲਏ ਆ ਉਹਦਾ ਘਰ ਆ, ਜਿਹੜਾ ਆਪ ਖੁਦ ਡਾਕਟਰ ਆ। ਹਾਲਤ ਇਹ ਹੈ ਵੀ ਜੇ ਸਿਵਲ ਹਸਪਤਾਲ ਦਾ ਜਿਹੜਾ ਜ਼ਿਲ੍ਹੇ ਦਾ ਇੱਕ ਉਹਦੀ ਹਾਲਤ ਇਹ ਹੈ ਤੇ ਥੱਲੜਾਂ ਦੀ ਕੀ ਹੋਊ? ਅਸੀਂ ਕੱਲ੍ਹ ਅੱਜ ਧਰਨਾ ਲਾਇਆ ਵੀ ਉਹ ਡਾਕਟਰ ਦੇ ਖਿਲਾਫ ਕਾਰਵਾਈ ਹੋਵੇ, ਉਹ ਨਹੀਂ ਕੱਲ੍ਹ ਨੂੰ ਹੋਰ ਕਿੰਨੇ ਕੁ ਗਰੀਬ ਮਜ਼ਦੂਰ ਪਰਿਵਾਰਾਂ ਨੂੰ ਮੰਜਿਆਂ ਤੇ ਪਾਊਗਾ, ਕੰਮ ਕਰਕੇ ਰੋਟੀ ਖਾਣ ਵਾਲੇ ਬੰਦੇ ਨੇ, ਤਾਂ ਉਹਦੇ ਖਿਲਾਫ ਕਾਰਵਾਈ ਹੋਵੇ, ਪਰਚਾ ਦਰਜ ਹੋਵੇ ਤੇ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ। ਅਸੀਂ ਸੀਪੀਆਈ ਐਮਐਲ ਵੱਲੋਂ ਤੇ ਮਜ਼ਦੂਰ ਮੁਕਤੀ ਮੋਰਚੇ ਤੇ ਕਿਸਾਨ ਜਥੇਬੰਦੀਆਂ ਦੇ ਆਗੂ ਆਏ ਆ ਤੇ ਇਹ ਪਰਿਵਾਰ ਆਇਆ, ਤੇ ਜੇ ਨਾ ਹੱਲ ਹੋਇਆ ਤਾਂ ਅਸੀਂ ਫਿਰ ਤਿਆਰੀ ਨਾਲ ਵੱਡਾ ਧਰਨਾ ਲਾਵਾਂਗੇ, ਘਿਰਾਓ ਵੀ ਕਰਨਾ ਪੈ ਸਕਦਾ।
ਅੱਜ ਜਿਹੜਾ ਧਰਨਾ ਸਰਕਾਰੀ ਸਿਵਲ ਹਸਪਤਾਲ ਮਾਨਸਾ, ਇਹ ਰਮਦਿੱਤੇ ਵਾਲੇ ਦਾ ਮਾਮਲਾ। ਇੱਕ ਗਰੀਬ ਪਰਿਵਾਰ ਸੀ, ਉਹਨੇ ਆਪਦੇ ਘਰ ਵਾਲੀ ਦਾ ਪਿੱਤੇ ਦਾ ਆਪਰੇਸ਼ਨ ਕਰਾਇਆ ਸੀ, ਪਰ ਇੱਥੋਂ ਦਾ ਦੇਖਦੇ ਆ ਜਿਹੜਾ ਬੁਰਾ ਹਾਲ ਹੈ ਪ੍ਰਸ਼ਾਸਨ ਦਾ, ਡਾਕਟਰਾਂ ਦਾ, ਕਿ ਉਹਦੀ ਇੱਕ ਪਿੱਤੇ ਦੇ ਨਾਲ ਜਾਂਦੀ ਲੀਵਰ ਨੂੰ ਨਾੜ ਸੀ, ਉਹ ਗਲਤ ਕੱਟ ਦਿੱਤੀ ਗਈ ਤੇ ਉਸ ਤੋਂ ਬਾਅਦ ਉਸ ਗਰੀਬ ਪਰਿਵਾਰ ਨੂੰ ਘਰੇ ਤੋਰ ਦਿੱਤਾ। ਪਰ ਉਸ ਮਰੀਜ਼ ਦੀ ਹਾਲਤ ਵਿਗੜਦੀ ਦੇਖ ਕੇ ਪਰਿਵਾਰ ਨੇ ਬਠਿੰਡੇ ਦਾਖਲ ਕਰਾਈ ਆ ਉਹ। ਤਾਂ ਉੱਥੇ ਮਤਲਬ ਕਿ ਇੱਕ ਗਰੀਬ ਬੰਦਾ ਇਲਾਜ ਨਹੀਂ ਕਰਾ ਸਕਦਾ, ਤਾਂ ਹੀ ਸਰਕਾਰੀ ਚ ਆਉਂਦਾ, ਤਾਂ ਉੱਥੇ ਵੀ ਡਾਕਟਰ ਘੱਟੋ ਘੱਟ ਲੱਖ ਰੁਪਈਆ ਮੰਗ ਰਹੇ ਨੇ। ਪਰ ਜਦੋਂ ਅਸੀਂ ਆਪਣੀ ਪਾਰਟੀ ਵੱਲੋਂ ਅਤੇ ਜਥੇਬੰਦੀ ਵੱਲੋਂ ਗੱਲ ਕੀਤੀ ਤਾਂ ਡਾਕਟਰ ਜਾਣੀ ਕੋਈ ਰਾਹ ਥਾਂ ਨਹੀਂ ਦੇ ਰਹੇ। ਇਹ ਇਕੱਲਾ ਰਮਦਿੱਤੇ ਵਾਲੇ ਪਰਿਵਾਰ ਦਾ ਮਾਮਲਾ ਨਹੀਂ, ਇੱਥੇ ਜਿੰਨੇ ਪਰਿਵਾਰ ਆਉਂਦੇ ਆ ਕਿਸੇ ਦੀ ਸੁਣਵਾਈ ਨਹੀਂ। ਮੈਂ ਪਿੱਛੇ ਜੇ ਇੱਕ 15 ਅਗਸਤ, 7 ਅਗਸਤ ਨੂੰ ਅਸੀਂ ਇੱਥੇ ਇੱਕ ਮਰੀਜ਼ ਲੈ ਕੇ ਆਏ। ਹੁਣ ਤੁਸੀਂ ਦੇਖਦੇ ਹੋ ਪੰਜਾਬ ਦਾ ਮੁੱਖ ਮੰਤਰੀ ਕਹਿ ਰਿਹਾ ਕਿ 5 ਲੱਖ ਦਾ ਜਿਹੜਾ ਇਲਾਜ ਆ ਉਹ ਫ੍ਰੀ ਹੋਊਗਾ, ਪਰ ਮੈਂ ਜਦੋਂ ਇੱਥੇ ਆ ਕੇ ਅਸੀਂ ਐਡਮਿਟ ਕਰਾਇਆ ਮਰੀਜ਼ ਨੂੰ, ਤਾਂ ਪਹਿਲੀ ਗੱਲ ਤਾਂ ਮਤਲਬ ਕਿ ਹਰ ਕਾਸੇ ਦੀ ਫੀਸ ਲੈਤੀ ਜਾਂਦੀ ਹੈ। ਇੱਧਰ ਜੱਚੇ ਬੱਚੇ ਵਾਲਾ ਹਸਪਤਾਲ ਅਸੀਂ ਗਏ, ਉੱਥੇ ਇੱਕ ਸਿਟੀ ਸਕੈਨ ਹੋਣਾ ਸੀ। ਡਾਕਟਰ ਕਹਿੰਦੇ ਪਤਾ ਨਹੀਂ 3100, ਮਤਲਬ ਕਿ 3100 ਕੁਛ ਰੁਪਏ ਭਰੋ, ਫੇਰ ਸਿਟੀ ਸਕੈਨ ਹੋਊਗਾ, ਨਹੀਂ ਹੁੰਦਾ ਨਹੀਂ। ਹੁਣ ਗਰੀਬ ਬੰਦੇ ਕੋਲੇ ਜੇ 3100 ਰੁਪਿਆ ਹੋਵੇ ਤਾਂ ਉਹ ਚੱਜ ਦੇ ਕਿਸੇ ਪ੍ਰਾਈਵੇਟ ਹਸਪਤਾਲ 'ਚ ਜਾਵੇ। ਤਾਂ ਇਹਦੇ ਲਈ ਜਦੋਂ ਉਹਦਾ ਮੁੰਡਾ ਆਇਆ, ਉਹ ਆ ਕੇ ਫੀਸ ਭਰੀ, ਫੇਰ ਜਾ ਕੇ ਜਾਣੀ ਸਿਟੀ ਸਕੈਨ ਕੀਤਾ ਗਿਆ। ਪਰ ਹੁਣ ਜਿਹੜਾ 5 ਲੱਖ ਵਾਲਾ ਢੰਡੋਰਾ ਪਿੱਟਿਆ ਜਾ ਰਿਹਾ, ਮੈਂ ਦੇਖਿਆ ਜਦੋਂ ਅਸੀਂ ਉਹਦੇ ਘਰ ਵਾਲੇ ਦਾ ਮਤਲਬ ਕਿ ਕਾਰਡ ਬਣਿਆ ਹੋਇਆ ਸੀ ਇਲਾਜ ਵਾਲਾ ਪੂਰੀ ਫੈਮਿਲੀ ਦਾ, ਅਸੀਂ ਡਾਕਟਰਾਂ ਨਾਲ ਗੱਲ ਕੀਤੀ ਵੀ ਮਤਲਬ ਕਿ ਇਹਨੂੰ ਚਾਲੂ ਕਰੇ, ਕਹਿੰਦੇ ਜੀ 2 ਦਿਨਾਂ ਬਾਅਦ ਚਾਲੂ ਹੋਊਗਾ। ਪਰ ਹੁਣ 2 ਦਿਨਾਂ ਚੋਂ ਸਾਰੀਆਂ ਉਹਦੀ ਪਰਚੀ ਦੀ ਫੀਸ, ਐਕਸਰਿਆਂ ਦੀ ਫੀਸ, ਸਿਟੀ ਸਕੈਨ ਜਿਹੜਾ ਵੀ ਹੋਣਾ, ਉਹ ਸਾਰੀ ਫੀਸ ਲੈ ਲੈਂਦੇ ਨੇ। ਇਹ ਕਿਤੇ ਕੋਈ ਮਤਲਬ ਕਿ ਇਲਾਜ ਫਰੀ ਨਹੀਂ। ਵੱਡੇ ਪੱਧਰ ਤੇ ਮੈਂ ਪਿੱਛੇ ਜਿਹੇ ਅਸੀਂ ਕਿਹਾ ਸੀਐਮਓ ਨਾਲ ਮੀਟਿੰਗ ਵੀ ਕੀਤੀ, ਜਿਹੜੇ ਇੱਥੇ ਬੱਚੇ ਪੈਦਾ ਹੁੰਦੇ ਆ, ਪ੍ਰਾਈਵੇਟ ਐਂਬੂਲੈਂਸਾਂ ਨਾਲ ਵੀ ਉਹਨਾਂ ਦਾ ਕਮਿਸ਼ਨ ਕੀਤਾ ਹੋਇਆ, ਚਾਹੇ ਬੱਚਾ ਬਿਲਕੁਲ ਠੀਕ ਹੋਵੇ, ਪਰ ਉਹਨਾਂ ਨੇ ਪ੍ਰਾਈਵੇਟ ਹਸਪਤਾਲ 'ਚ ਰੈਫਰ ਕਰ ਦੇਣਾ, ਇਲਾਜ ਇੱਥੇ ਕੀਤਾ ਨਹੀਂ ਜਾਂਦਾ। ਮੋਟਾ ਜਾਣੀ ਕਮਿਸ਼ਨ ਉਹਨਾਂ ਨਾਲ ਕੀਤਾ ਹੋਇਆ, ਉਹ ਲੈ ਰਹੇ ਨੇ। ਗਰੀਬ ਬੰਦੇ ਨਾਲ ਧੱਕਾ ਹੋ ਰਿਹਾ ਸ਼ਰੇਆਮ।
ਇਹ ਮਸਲਾ ਆਪਣੇ ਮਾਨਸਾ ਸ਼ਹਿਰ ਦੇ ਵਿੱਚ ਰਮਦਿੱਤੇ ਵਾਲੇ ਚੌਂਕ ਕੋਲੇ ਦਾ ਵਸਨੀਕ ਹੈ ਵੀ ਇਹਨੇ ਆਪਣੀ ਪਤਨੀ ਜਸਵਿੰਦਰ ਕੌਰ ਦਾ ਇੱਥੇ ਆਪਰੇਸ਼ਨ ਕਰਾਇਆ ਸੀਗਾ ਡਾਕਟਰ ਪ੍ਰਵੀਨ ਤੋਂ, ਤੇ ਆਪਰੇਸ਼ਨ ਜਿਹੜਾ ਡਾਕਟਰ ਨੇ ਕਰ ਦਿੱਤਾ ਸੀਗਾ, ਉਹਦੇ ਵਿੱਚ ਆਪਰੇਸ਼ਨ ਕਰਦੇ ਮੰਨ ਲਓ ਫੂਡ ਵਾਲੀ ਪਾਈਪ ਸੀ, ਉਹਦੇ ਉੱਤੇ ਕੱਟ ਲੱਗ ਗਿਆ ਸੀ। ਪਰ ਆਪਰੇਸ਼ਨ ਕੱਟ ਲੱਗਣ ਤੋਂ ਬਾਅਦ ਤੁਰੰਤ ਜਦੋਂ ਹਸਪਤਾਲ ਦੇ ਵਿੱਚ ਡਾਕਟਰ ਨੂੰ ਮਿਲੇ, ਉਹਨੇ ਕੋਈ ਗੋਲੀਆਂ ਦਿੱਤੀਆਂ, ਕੁਝ ਨੇ ਕੁਝ ਦਵਾਈ ਦਿੱਤੀ, ਪਰ ਜਦੋਂ ਬਾਹਰਲੀ ਰਿਪੋਰਟ ਆਈ, ਬਾਹਰਲੀ ਰਿਪੋਰਟ ਦੇ ਉੱਤੇ ਸਾਬਤ ਹੋ ਗਿਆ ਸੀਗਾ ਵੀ ਇਹਦੇ ਉੱਤੇ ਕੱਟ ਲੱਗਿਆ। ਤਾਂ ਉਹ ਡਾਕਟਰ ਨੇ ਇਹਨੇ ਦੱਸਿਆ ਨਹੀਂ ਹੈਗਾ ਵੀ ਇਹ ਗਲਤ ਆਪਰੇਸ਼ਨ ਹੋਣ ਦੇ ਨਾਲ ਕੱਟ ਲੱਗ ਗਿਆ, ਤਾਂ ਵੀ ਅਸੀਂ ਇਹਦਾ ਇਲਾਜ ਆ ਜਿਹੜਾ ਆਪਦੇ ਤੌਰ ਦੇ ਉੱਤੇ ਕਰ ਦਾਂਗੇ। ਪਰ ਤੁਰੰਤ ਹੀ ਇਹਨੇ ਜਦੋਂ ਬਾਹਰ ਭੇਜਿਆ ਤਾਂ ਜਦੋਂ ਪੇਸ਼ੈਂਟ ਦੀ ਸੀਰੀਅਸ ਜ਼ਿਆਦਾ ਹੋਣ ਕਰਕੇ ਜਿਹੜੇ ਖਾਣ ਪੀਣ ਖਾਂਦੇ ਸੀਗੇ, ਉਹ ਪੇਟ ਦੇ ਵਿੱਚ ਹੀ ਜਾ ਗਿਆ ਸੀਗਾ ਸਿੱਧਾ, ਲੀਵਰ ਦੇ ਵਿੱਚ ਨਹੀਂ ਜਾਂਦਾ ਸੀ। ਪੇਟ ਫੁੱਲਣ ਲੱਗ ਗਿਆ, ਦਰਦ ਹੋਣ ਲੱਗ ਗਿਆ, ਤਾਂ ਉਹਦੇ ਨਾਲ ਜਿਹੜੀ ਜ਼ਹਿਰੀ ਮੰਨ ਲਓ ਜ਼ਹਿਰ ਫੈਲ ਗਿਆ। ਤਾਂ ਜਦੋਂ ਹਸਪਤਾਲ ਦੇ ਵਿੱਚ ਬਠਿੰਡੇ ਦਾਖਲ ਕਰਾਇਆ, ਗੁਰੂ ਰਾਮਦਾਸ ਹਸਪਤਾਲ ਦੇ ਵਿੱਚ, ਉੱਥੇ ਡਾਕਟਰਾਂ ਨੇ ਸੀਰੀਅਸ ਤੌਰ ਦੇ ਉੱਤੇ ਕਹਿ ਦਿੱਤਾ ਵੀ ਪੇਸ਼ੈਂਟ ਸੀਰੀਅਸ ਹੈ, ਜੇ ਇਹਨੂੰ ਨਾ ਲੈ ਕੇ ਆਉਂਦੇ ਇਹਦਾ ਜ਼ਹਿਰ ਹੋ ਜਾਂਦਾ, ਉਹਦੀ ਮੌਤ ਵੀ ਹੋ ਸਕਦੀ ਸੀ। ਇਸ ਦੇ ਸੰਬੰਧ ਦੇ ਵਿੱਚ ਅਸੀਂ ਮਜ਼ਦੂਰ ਮੁਕਤੀ ਮੋਰਚਾ ਵੱਲੋਂ ਇਸ ਪ੍ਰਵੀਨ ਕੁਮਾਰ ਡਾਕਟਰ ਨੂੰ ਵੀ ਮਿਲੇ ਆ, ਡਾਕਟਰ ਨੂੰ ਵੀ ਮਿਲੇ ਆ, ਪਰ ਉਹਨੇ ਇਸ ਗੱਲ ਦੇ ਉੱਤੇ ਸਾਫ਼ ਜਵਾਬ ਦੇ ਦਿੱਤਾ, ਕਹਿੰਦਾ ਵੀ ਇਹਦੇ ਵਿੱਚ ਮੇਰੀ ਕੋਈ ਗਲਤੀ ਨਹੀਂ। ਤਾਂ ਉਹਨੂੰ ਕਿਹਾ ਵੀ ਗਲਤੀ ਤੇਰੀ ਆ ਵੀ ਜਦੋਂ ਟੈਸਟ ਦੇ ਵਿੱਚ ਰਿਪੋਰਟ ਆ ਗਈ ਸੀਗੀ ਮੰਨ ਲਓ ਕੱਟ ਲੱਗੇ ਦੀ, ਤਾਂ ਤੁਰੰਤ ਹੀ ਤੇ ਮੰਨ ਲਓ ਮਜ਼ਦੂਰ ਪਰਿਵਾਰ ਨੂੰ, ਪੇਸ਼ੈਂਟ ਨੂੰ ਉਸ ਹਿਸਾਬ ਦੇ ਨਾਲ ਤਾਂ ਡੀਲਿੰਗ ਕਰਨਾ ਸੀ, ਪਰ ਉਹ ਡੀਲਿੰਗ ਕਰਨ ਦੀ ਬਜਾਏ ਤੂੰ ਇਹਨੂੰ ਮੰਨ ਲਓ ਸਹੀ ਰਸਤੇ ਨਹੀਂ ਪਾਇਆ। ਤਾਂ ਫਿਰ ਅਸੀਂ ਐਸਐਮਓ ਸਾਹਿਬ ਨੂੰ ਵੀ ਮਿਲੇ ਸੀ। ਐਸਐਮਓ ਸਾਹਿਬ ਨੇ ਵੀ ਮੰਨ ਲਓ ਇਹਨਾਂ ਦੀਆਂ ਮੰਨ ਲਓ ਜਿਹੜੀ ਪੂਰੀ ਗੱਲਬਾਤ ਨਾਲ ਕਲੀਅਰ ਕੀਤੀ, ਤਾਂ ਮੰਨ ਲਓ ਉਲਟਾ ਮੰਨ ਲਓ ਕਿਤੇ ਕੋਈ ਉਦਾਹਰਨ ਦੇ ਦਿਆ ਕਰਨ, ਕਿਤੇ ਕੋਈ ਉਦਾਹਰਨ ਦੇ ਦਿਆ ਕਰਨ। ਤਾਂ ਇਸ ਦੇ ਸੰਬੰਧ ਦੇ ਵਿੱਚ ਜਦੋਂ ਅਸੀਂ ਗੱਲ ਆਏ ਵਾਪਸ ਆਏ ਤਾਂ ਫਿਰ ਅਸੀਂ ਜਥੇਬੰਦੀ ਮਜ਼ਦੂਰ ਮੁਕਤੀ ਮੋਰਚਾ ਲਿਬਰੇਸ਼ਨ ਵੱਲੋਂ ਇਹ ਫੈਸਲਾ ਲੈਤਾ ਹੈਗਾ ਵੀ ਇਸ ਪ੍ਰੋਟੈਸਟ ਕੀਤਾ ਜਾਵੇ, ਪਰ ਜਿੰਨਾ ਚਿਰ ਡਾਕਟਰ ਪ੍ਰਵੀਨ ਤੇ ਪਰਚਾ ਦਰਜ ਨਹੀਂ ਹੁੰਦਾ ਤੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਆਪਣੀ ਮਜ਼ਦੂਰ ਮੁਕਤੀ ਮੋਰਚਾ ਲਿਬਰੇਸ਼ਨ ਪਾਰਟੀ ਵੱਲੋਂ ਅਤੇ ਭਰਾਤਰੀ ਜਥੇਬੰਦੀਆਂ ਵੱਲੋਂ ਇਕੱਠੇ ਅੰਦੋਲਨ ਲੜਾਂਗੇ ਤੇ ਜਿੰਨਾ ਚਿਰ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ ਪਰਿਵਾਰ ਨੂੰ।